ਅੱਜ ਆਪਾਂ ਇੱਕ ਅਜਿਹੇ ਟੌਪਿਕ ਤੇ ਗੱਲ ਕਰਦੇ ਹਾਂ, ਜਿਹੜਾ ਟੌਪਿਕ ਕਿ ਬੜਾ ਪੰਜਾਬ ਦੇ ਵਿੱਚ ਭਖਿਆ ਸੀ ਤੇ ਬੜਾ ਉਹ ਜਿਹੜਾ ਆਪਾਂ ਇਹ ਕਹਿ ਦਈਏ ਕਿ ਮੋਹਰੀ ਬਣ ਕੇ ਰਿਹਾ, ਬੜਾ ਮੀਡੀਆ ਨੇ ਵੀ ਉਛਾਲਿਆ ਤੇ ਬੜੇ ਵੱਡੇ ਅਫਸਰਾਂ ਦੇ ਨਾਲ ਤਾਰਾਂ ਜੁੜਨ ਦੀ ਵੀ ਗੱਲਾਂ ਜਿਹੜੀਆਂ ਕਬੂਲੀਆਂ ਗਈਆਂ। ਪਰ ਆਖਰ ਉਹ ਚੁੱਪ ਕਿਉਂ ਹੋ ਗਿਆ, ਉਹ ਮਾਮਲਾ ਜਿਹੜਾ ਕਿਉਂ ਰਫਾ ਦਫਾ ਹੋ ਗਿਆ? ਮੈਂ ਇਹ ਕਹਿਣਾ ਗਾ ਕਿ ਇਹਦੇ ਬਾਅਦ ਆਪਾਂ ਅੱਗੇ ਜਾ ਕੇ ਗੱਲਬਾਤ ਕਰਦੇ ਹਾਂ ਕਿ ਅਸਲ ਕਹਾਣੀ ਕੀ ਸੀ ਤੇ ਕੀ ਨਿਕਲਿਆ ਈ। ਆਪਾਂ ਅੱਜ ਗੱਲ ਕਰਦੇ ਹਾਂ ਲੇਡੀ ਕਾਂਸਟੇਬਲ ਥਾਰ ਵਾਲੀ ਅਮਨਦੀਪ ਕੌਰ ਬਾਰੇ। ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ, ਕਿਉਂਕਿ ਬੜਾ ਮੁੱਦਾ ਭਖਿਆ ਸੀ, ਪਰ ਹੁਣ ਜਿਹੜਾ ਇਹ ਚੁੱਪ ਕਿਉਂ ਹੋ ਗਿਆ, ਇਹਦਾ ਕੀ ਰੀਜ਼ਨ ਆ, ਕੀ ਕਾਰਨ ਆ, ਇਹ ਵੀ ਤੁਹਾਨੂੰ ਦੱਸਦੇ ਹਾਂ। ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਜਦੋਂ ਉਸ ਲੇਡੀ ਕਾਂਸਟੇਬਲ ਨੂੰ ਜਿਹੜਾ ਕਿ ਇਹ ਕਹਿ ਕੇ ਫੜਿਆ ਗਿਆ ਕਿ 17 ਗ੍ਰਾਮ ਚਿੱਟੇ ਸਮੇਤ ਜਿਹੜੀ ਫਾਜ਼ਿਲਕਾ ਤੋਂ ਆਉਂਦੀ ਆ ਤੇ ਪੁਲਿਸ ਜਿਹੜਾ ਨਾਕਾ ਲਾ ਕੇ ਫੜਦੀ ਆ, ਉਹਦੀ ਥਾਰ ਦੀ ਗੱਡੀ ਚੋਂ ਚਿੱਟਾ ਬਰਾਮਦ ਹੁੰਦਾ ਤੇ ਪੁਲਿਸ ਜਿਹੜਾ ਪੰਜ ਵਾਰੀ ਉਹਦਾ 5 ਦਿਨ ਦਾ ਰਿਮਾਂਡ ਵੀ ਮਿਲਦਾ ਪੁਲਿਸ ਨੂੰ, ਪਰ ਉਹਦੇ ਵਿੱਚੋਂ ਨਿਕਲਦਾ ਕੁਝ ਵੀ ਨਹੀਂ। ਹਰਬੰਸ ਜਿਹੜਾ DSP ਜਿਹੜਾ ਹੁਣ ਮੁਅੱਤਲ ਕਰ ਦਿੱਤਾ, ਉਹਦੀ ਸਾਰੀ ਉਹਦੀ ਟੀਮ ਵੱਲੋਂ ਜਿਹੜਾ ਉਸ ਨੂੰ ਫੜਿਆ ਗਿਆ ਤੇ ਜਿਹੜਾ ਸਾਰਾ ਹੈਂਡਲ ਉਸ ਅਫਸਰ ਨੇ ਕੀਤਾ ਤੇ ਬਾਅਦ ਦੇ ਵਿੱਚ ਉਸ ਨੂੰ ਵੀ ਡਿਸਮਿਸ ਕਰ ਦਿੱਤਾ, ਉਸ ਨੂੰ ਮੁਅੱਤਲ ਕਰ ਦਿੱਤਾ। ਕਿਉਂ ਕੀਤਾ, ਇਹਦਾ ਰੀਜ਼ਨ ਵੀ ਤੁਹਾਨੂੰ ਦੱਸਦੇ ਹਾਂ। ਵੀਡੀਓ ਬੜੀ ਧਿਆਨ ਦੇ ਨਾਲ ਸੁਣਨ ਵਾਲੀ ਆ। ਹੁਣ ਜਿਹੜੀ ਸਾਡੇ ਸੂਤਰਾਂ ਤੋਂ ਮਿਲੀ ਸਾਨੂੰ ਜਾਣਕਾਰੀ ਅਨੁਸਾਰ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੀ ਅਮਨਦੀਪ ਕੌਰ ਆ, ਉਹ ਜਿਹੜੀ ਕਿ ਜੇਲ੍ਹ ਤੋਂ ਉਹ ਜਿਹੜਾ ਮਹੀਨੇ ਤੋਂ ਪਹਿਲਾਂ ਪਹਿਲਾਂ, ਮਹੀਨਾ ਸਵਾ ਮਹੀਨਾ ਦੇ ਵਿੱਚ ਜਿਹੜਾ ਜੇਲ੍ਹ ਤੋਂ ਬਾਹਰ ਆ ਜਾਂਦੀ ਆ, ਪੁਲਿਸ ਚਲਾਨ ਨਹੀਂ ਪੇਸ਼ ਕਰ ਸਕੀ। ਤੇ ਫਿਰ ਜਿਹੜਾ ਬਾਹਰ ਆ ਕੇ ਜਿਹੜਾ ਉਹ ਇੰਟਰਵਿਊਆਂ ਕਰਦੀ ਆ, ਉਹਦੇ ਵਹਾਵ ਤੇ ਇੱਕ ਲੈ ਲਈਏ ਜਾਂ ਉਹਦੀ ਬੋਲਬਾਲੀ ਨੂੰ ਕਹਿ ਕੇ ਲੈ ਲਈਏ ਜਾਂ ਫਿਰ ਇੱਕ ਸਰਕਾਰ ਨੇ ਸਮਝੋ ਕਿ ਭਗਵੰਤ ਮਾਨ ਨੇ ਇੱਕ ਨਵੀਂ ਚਾਲ ਖੇਡੀ। ਉਹ ਕਿਹੜੀ ਚਾਲ ਸੀ, ਉਹ ਵੀ ਤੁਹਾਨੂੰ ਦੱਸਦੇ ਆ। ਤੇ ਵਿਜੀਲੈਂਸ ਦਾ ਛਾਪਾ ਪੈਂਦਾ ਗਾ ਤੇ ਵਿਜੀਲੈਂਸ ਵੱਲੋਂ ਜਿਹੜਾ ਉਹਨੂੰ ਫੜਿਆ ਜਾਂਦਾ ਗਾ ਤੇ 3 ਦਿਨਾਂ ਦਾ ਰਿਮਾਂਡ ਮਿਲਦਾ ਗਾ। ਦੂਸਰੇ ਦਿਨ ਹੀ ਅਮਨਦੀਪ ਕੌਰ ਅਕਸਰ ਬਿਮਾਰ ਹੋ ਜਾਂਦੀ ਹੈ, ਕਹਿੰਦੀ ਉਹਦੀ ਸਿਹਤ ਖਰਾਬ ਹੋ ਗਈ। ਬਠਿੰਡੇ ਦੇ ਵੱਖ-ਵੱਖ ਹਸਪਤਾਲਾਂ ਚੋਂ ਜਿਹੜਾ ਉਹਨੂੰ ਭਰਤੀ ਕਰਾਇਆ ਜਾਂਦਾ, ਆਖਰ ਜਿਹੜਾ ਏਮਜ਼ ਦੇ ਵਿੱਚ ਉਹਨੂੰ ਭਰਤੀ ਕਰਾਇਆ ਗਿਆ। ਅਜੇ ਤੱਕ ਮੈਨੂੰ ਇਹ ਗੱਲ ਦੱਸਿਓ, ਜੇ ਕਿਸੇ ਨੇ ਸੁਣੀ ਹੋਵੇ, ਕਿ ਜਿਹੜੀ ਉਹ ਕਾਂਸਟੇਬਲ, ਲੇਡੀ ਕਾਂਸਟੇਬਲ ਬੀਬੀ ਆ, ਉਹ ਜੇਲ੍ਹ ਦੇ ਵਿੱਚ ਆ, ਕਿਹੜੀ ਜੇਲ੍ਹ 'ਚ ਆ ਜਾਂ ਕਿੱਥੇ ਆ, ਤੁਸੀਂ ਇਹ ਸੁਣਿਆ ਤਾਂ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ।
ਜਿਹੜਾ DSP ਨੂੰ ਮੁਅੱਤਲ ਕਰਨਾ, ਇਹਦਾ ਕੀ ਕਾਰਨ ਸੀ? ਜਾਂ ਉਸ ਲੇਡੀ ਕਾਂਸਟੇਬਲ ਨੂੰ ਦੁਬਾਰੇ ਫੜਨਾ, ਵਿਜੀਲੈਂਸ ਵੱਲੋਂ ਫੜਨਾ, ਜਾਂ ਉਹਦੀ ਪ੍ਰਾਪਰਟੀ ਨੂੰ ਜਿਹੜਾ ਕਿ ਦੂਜੇ ਜਿਹੜੇ ਨਸ਼ਾ ਤਸਕਰ ਨੇ, ਆਪਾਂ ਇਹ ਸੁਣਦੇ ਆ ਕਿ ਗਰੀਬਾਂ ਦੇ ਘਰ ਢਾਏ ਜਾਂਦੇ ਆ, ਕਿ ਉਹਦੀ ਕੋਠੀ ਕਿਉਂ ਨਹੀਂ ਢਾਈ ਗਈ, ਕਿ ਇੰਨੀ ਮਹਿੰਗੀ ਜਿਹੜਾ ਪਲਾਟ ਆ ਉਹਦਾ, ਇੰਨੀ ਮਹਿੰਗੀ ਜਿਹੜਾ ਕੋਠੀ ਆ, ਘੜੀਆਂ ਨੇ ਜਿਹੜਾ, ਤੁਹਾਨੂੰ ਸਾਰਾ ਪਤਾ ਹੈਗਾ ਕਿ ਗੱਡੀਆਂ ਨੇ, ਮੋਟਰਸਾਈਕਲ ਆ, ਪਰ ਉਹ ਕਿਉਂ ਬਚੀ ਆ, ਕਿਉਂ ਫੜੀ ਗਈ ਆ? ਇਹਦਾ ਬੜਾ ਵੱਡਾ ਕਾਰਨ ਆ। ਚਲੋ ਫੜੀ ਤਾਂ ਇਹ ਮੰਨ ਲਓ ਆਪਾਂ ਕਹਿ ਦਈਏ ਕਿ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਜਾਰੀ ਕੀਤਾ ਸੀ, ਕਹਿੰਦੇ ਉਹਦੇ ਤਹਿਤ ਉਹ ਲੇਡੀ ਕਾਂਸਟੇਬਲ ਫੜੀ ਗਈ। ਪਰ ਵੱਡੀ ਗੱਲ ਇਹ ਆ ਕਿ ਜਿਹੜਾ ਜ਼ਿਕਰ ਕੀਤਾ ਗਿਆ ਸੀ IPS ਅਧਿਕਾਰੀਆਂ ਦਾ, ਨਾ ਤਾਂ ਕੋਈ ਉਹ ਫੜਿਆ ਗਿਆ ਤੇ ਨਾ ਹੀ ਉਹਨਾਂ ਦਾ ਕੋਈ ਜਿਹੜਾ ਨਾਮ ਸਾਹਮਣੇ ਆਇਆ। ਇੱਕ ਥਾਣੇਦਾਰ ਕਹਿੰਦੇ ਸੀ ਤੇ ਦੋ IPS ਅਧਿਕਾਰੀ, ਉਹ ਕੌਣ ਨੇ ਅਜੇ ਤੱਕ ਨਹੀਂ ਪਤਾ ਲੱਗਿਆ। ਇਹ ਗੁੰਝਲਦਾਰ ਸਵਾਲ ਬਣ ਚੁੱਕਿਆ ਗਾ। ਤੇ ਦੂਸਰਾ ਗੱਲ ਇਹ ਆ ਕਿ ਜਿਹੜੀ ਉਹ ਲੇਡੀ ਕਾਂਸਟੇਬਲ ਆ, ਉਹਦਾ ਕੋਈ ਗਵਾਹ ਨਹੀਂ ਬਣਿਆ ਸਿਰਫ ਪੁਲਿਸ ਤੋਂ ਬਿਨਾਂ, ਤੇ ਨਾ ਹੀ ਇਹ ਜ਼ਿਕਰ ਹੋਇਆ ਕਿ ਉਹਨੇ ਚਿੱਟਾ ਕਿੱਥੋਂ ਲਿਆਂਦਾ, ਕਿਹੜਾ ਉਹ ਬੰਦਾ ਸੀ, ਨਾ ਉਹ ਬੰਦਾ ਮੂਹਰੇ ਆਇਆ। ਪੁਲਿਸ ਇਹ ਵੀ ਨਹੀਂ ਜਿਹੜਾ ਸਾਬਤ ਕਰ ਸਕੀ ਕਿ ਉਹਨੇ ਚਿੱਟਾ ਲਿਆਂਦਾ ਤੇ ਕਿੱਥੋਂ ਲਿਆਂਦਾ। ਇਹ ਕਿ ਗੱਲ ਤਾਂ ਜ਼ਰੂਰ ਕਹੀ ਗਈ ਆ ਕਿ ਫਾਜ਼ਿਲਕਾ ਗਈ ਸੀ, ਫਾਜ਼ਿਲਕਾ ਤੋਂ ਲਿਆਂਦਾ, ਪਰ ਹਾਲੇ ਤੱਕ ਪੁਲਿਸ ਦੀ ਨਾਕਾਮੀ ਇਹ ਰਹੀ ਆ, ਨਾ ਉਹ ਬੰਦਾ ਫੜਿਆ ਗਿਆ, ਨਾ ਉਹ ਬੰਦੇ ਦਾ ਨਾਂ ਪੁੱਛ ਸਕੀ ਹੈ ਪੁਲਿਸ। ਇਹ ਜਿਹੜਾ ਕਿ ਇੱਕ ਡਰਾਮਾ ਕੀਤਾ ਗਿਆ, ਜਿਹੜੇ ਆਮ ਲੋਕ ਕਹਿੰਦੇ ਆ, ਕਹਿੰਦੇ ਇਹ ਡਰਾਮਾ ਕਿਉਂ ਕੀਤਾ ਗਿਆ, ਤੁਹਾਨੂੰ ਇਹ ਵੀ ਗੱਲਬਾਤ ਦੱਸਦੇ ਆ। ਹੁਣ ਜਿਹੜੀ ਉਹ ਲੇਡੀ ਕਾਂਸਟੇਬਲ ਆ, ਉਹ ਕਹਿੰਦੇ ਬਿਮਾਰ ਹੋ ਗਈ, ਭਰਤੀ ਹੋ ਗਈ, ਫਿਰ ਉਹਨੂੰ ਏਮਜ਼ ਦੇ ਵਿੱਚ ਭਰਤੀ ਕਰਾਇਆ ਜਾਂਦਾ ਤੇ ਫਿਰ ਉਹ ਵਿਜੀਲੈਂਸ ਜਾ ਕੇ ਕੋਰਟ ਦੇ ਵਿੱਚ ਕਹਿੰਦੀ ਹੈ ਕਿ ਸਾਨੂੰ ਬਸ ਹੋਰ ਰਿਮਾਂਡ ਨਹੀਂ ਚਾਹੀਦਾ, ਸਾਡਾ ਕੰਮ ਜਿਹੜਾ ਪੂਰਾ ਹੋ ਗਿਆ, ਯਾਨੀ ਅੱਧ ਵਿਚਾਲੇ ਛੱਡ ਕੇ ਉਸ ਲੇਡੀ ਕਾਂਸਟੇਬਲ ਨੂੰ ਭੱਜ ਗਈ। ਤੇ ਹੁਣ ਵੱਡਾ ਸਵਾਲ ਇਹ ਆ, ਇੱਕ ਤਾਂ ਇਹ ਵੱਡਾ ਸਵਾਲ ਬਣਦਾ ਪੁਲਿਸ ਤੇ ਸਰਕਾਰ ਤੇ ਕਿ ਜੇਕਰ ਉਹਦੇ ਕੋਲ ਚਿੱਟਾ ਬਰਾਮਦ ਸੀ ਜਾਂ ਉਹਨੇ ਆਮਦਨ ਤੋਂ ਵੱਧ ਜਾਇਦਾਦ ਬਣਾਈ ਆ, ਪੁਲਿਸ ਦੇ ਵਿਜੀਲੈਂਸ ਦੇ ਕਹਿਣ ਤੇ ਕਿ 1 ਕਰੋੜ ਉਹਦਾ ਸ਼ਾਇਦ 8 ਕੁ ਲੱਖ ਦਾ ਜਿਹੜਾ ਉਹਦਾ ਖਰਚਾ ਸੀ ਤੇ 1 ਕਰੋੜ 39 ਲੱਖ ਰੁਪਈਆ ਉਹ ਜਿਹੜਾ ਵੱਧ ਵਰਤ ਰਹੀ ਸੀ, ਆਮਦਨ ਤੋਂ ਜਾਇਦਾਦ ਤੋਂ ਵੱਧ ਸੀ ਉਹਦੇ ਕੋਲੇ। ਪਰ ਉਹ ਤੇ ਕਾਰਵਾਈ ਕੀ ਹੋਈ ਆ, ਇਹ ਮੀਡੀਆ ਦੇ ਵਿੱਚ ਨਹੀਂ ਆਇਆ। ਵਿਜੀਲੈਂਸ ਨੇ ਇਹ ਫੜ ਲਿਆ ਜ਼ਰੂਰ ਕਿ ਉਹਨੂੰ ਫੜਿਆ ਜ਼ਰੂਰ ਆ, ਪਰ ਉਹ ਬਾਹਰ ਕਿਉਂ ਨਹੀਂ ਆਇਆ ਤੇ DSP ਨੂੰ ਮੁਅੱਤਲ ਕਿਉਂ ਕੀਤਾ, ਇਹ ਇੱਕ ਵੱਡੇ ਸਵਾਲ ਨੇ। ਕਹਿੰਦੇ ਜਨਤਾ ਹੁਣ ਇਹ ਸਵਾਲ ਕਰ ਰਹੀ ਆ ਕਿ ਜਿਹੜੇ ਦੋਨੇ ਕੰਮ ਹੋਏ ਆ, ਉਹਨੂੰ ਫੜਨਾ, ਵਿਜੀਲੈਂਸ ਨੇ ਦੁਬਾਰੇ ਉੱਤੇ ਛਾਪਾ ਮਾਰਨਾ, ਇੱਕ ਹਰਬੰਸ ਸਿੰਘ ਧਾਲੀਵਾਲ ਸ਼ਾਇਦ DSP, ਉਹਨੂੰ ਮੁਅੱਤਲ ਕਰਨਾ, ਕਹਿੰਦੇ ਇਹ ਸਾਰਾ ਸਟੰਟ ਆ ਜਿਹੜਾ ਲੁਧਿਆਣੇ ਦੀ ਸੀਟ ਨੂੰ ਜਿੱਤਣ ਵਾਸਤੇ ਕੀਤਾ ਗਿਆ ਆਮ ਆਦਮੀ ਪਾਰਟੀ ਨੇ। ਇਹ ਲੋਕਾਂ ਦਾ ਵੱਡਾ ਸਵਾਲ ਆ।
ਕਹਿੰਦੇ ਜਿਹੜੀ ਇਹ ਸਾਰੀ ਸਟੰਟਬਾਜ਼ੀ ਆ, ਇਹ ਲੁਧਿਆਣੇ ਦੀ ਜਿਹੜੀ ਸੀਟ ਆ, ਜਿਹੜੀ ਕਿ 19 ਤਰੀਕ ਨੂੰ ਜਿਹੜੀਆਂ ਵੋਟਾਂ ਪਈਆਂ ਨੇ, ਸ਼ਾਇਦ ਅੱਜ 22 ਆ ਤੇ ਕੱਲ੍ਹ ਨੂੰ ਉਹਦਾ ਰਿਜ਼ਲਟ ਆ ਜਾਣਾ ਗਾ। ਸੰਜੀਵ ਅਰੋੜਾ ਐਜ ਆਪਣਾ ਇਹਨਾਂ ਦਾ ਨਾਮ ਸੀ ਆਮ ਆਦਮੀ ਪਾਰਟੀ ਦਾ, ਚਲੋ ਜੋ ਮਰਜ਼ੀ ਆ, ਪਰ ਹੁਣ ਵੱਡੇ ਸਵਾਲ ਸਰਕਾਰ ਤੇ ਤੇ ਪੁਲਿਸ ਪ੍ਰਸ਼ਾਸਨ ਤੇ ਇਹ ਆ ਕਿ ਉਸ ਲੇਡੀ ਕਾਂਸਟੇਬਲ ਆ ਹੁਣ ਬਰੀ ਹੋਊਗੀ, ਕਿਉਂਕਿ ਉਹਦੇ ਕੋਲੇ ਜਦੋਂ ਬਰੀ, ਉਹ ਤਾਂ ਆਟੋਮੈਟਿਕ ਬਰੀ ਹੋਣਾ, ਕਿਉਂਕਿ ਨਾ ਤਾਂ ਉਹਦੀ ਤੁਸੀਂ ਇਹ ਪੜਤਾਲ ਕਰ ਸਕੇ ਹੋ ਕਿ ਉਹ ਕਿੱਥੋਂ ਲਿਆਂਦਾ, ਉਹ ਬੰਦਾ ਨਹੀਂ ਲੱਭਿਆ, ਤੇ ਕਿਦੋਂ ਵੇਚਦੀ ਸੀ, ਕਿਹੜੀ ਔਨ ਡਿਊਟੀ ਸੀ, ਜਾਂ ਹਾਲੇ ਤੱਕ ਪੁਲਿਸ ਨੂੰ ਇੰਨਾ ਕੁਛ ਕਰ ਲਿਆ, ਇਨਵੈਸਟੀਗੇਸ਼ਨ ਕਰ ਲਈ, ਚੰਡੀਗੜ੍ਹ ਤੋਂ ਟੀਮ ਆ ਚੁੱਕੀ ਆ, ਕਿਉਂਕਿ ਇਹ ਦੱਸਿਆ ਜਾ ਰਿਹਾ ਕਿ ਉਸ ਅਮਨਦੀਪ ਕੌਰ ਲੇਡੀ ਦਾ ਜਿਹੜਾ ਸੰਬੰਧ ਨੇ ਉਹ ਵੱਡੇ ਵੱਡੇ ਅਫਸਰਾਂ ਦੇ ਨਾਲ ਨੇ ਤੇ ਵੱਡੇ ਵੱਡੇ ਅਫਸਰਾਂ ਦੀਆਂ ਪੋਲਾਂ ਨੇ ਜਿਹੜੀਆਂ ਉਹਦੇ ਮੋਬਾਈਲ ਦੇ ਵਿੱਚ ਨੇ, ਕਹਿੰਦੇ ਉਹ ਵੱਡੇ ਵੱਡੇ ਅਫਸਰ ਫਸਣਗੇ। ਇਸ ਕਰਕੇ ਜਿਹੜਾ ਉਸ ਲੇਡੀ ਕਾਂਸਟੇਬਲ ਨੂੰ ਜਿਹੜਾ ਇੱਕ ਬਹਾਨਾ ਬਣਾਇਆ, ਫੜਨ ਦੇ ਲਾਲਚ ਤੋਂ ਬਾਅਦ ਛੱਡਿਆ ਗਿਆ। ਹੁਣ ਆਖਰ ਇਹ ਸਭ ਤੋਂ ਵੱਡਾ ਸਵਾਲ ਇਹ ਆ, ਲੇਡੀ ਕਾਂਸਟੇਬਲ ਦੇ ਬਾਰੇ ਅਜੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਉਹ ਜੇਲ੍ਹ ਦੇ ਵਿੱਚ ਆ ਜਾਂ ਕਿੱਥੇ ਆ ਜਾਂ ਕਿੱਧਰ ਗਈ ਆ, ਕੀ ਉਹਦਾ ਜਿਹੜਾ ਕਿ ਉਹ ਬਿਮਾਰ ਸੀ, ਉਹਦਾ ਆਪਰੇਸ਼ਨ ਜਿਹੜਾ ਪਿੱਤੇ ਦਾ ਪਥਰੀ ਦਾ ਆਪਰੇਸ਼ਨ ਹੋਇਆ ਜਾਂ ਨਾ ਹੋਇਆ, ਜਾਂ ਫਿਰ ਇੱਕ ਸਟੰਟਬਾਜ਼ੀ ਸੀ। ਇਹ ਵੀ ਵੱਡੇ ਸਵਾਲ ਨੇ ਲੋਕਾਂ ਦੇ। ਹੁਣ ਪੁਲਿਸ ਇਹਦੇ ਵਿੱਚ ਕੀ ਕਰ ਰਹੀ ਆ? ਕਿਉਂਕਿ ਪੁਲਿਸ ਜਦੋਂ ਪੁਲਿਸ ਨੂੰ ਜਿਹੜਾ ਕਿ ਜਿਹੜੀ ਗਵਾਹੀ ਆ ਅਦਾਲਤ ਕੁਝ ਕੁ ਪਰਸੈਂਟ ਮੰਨਦੀ ਆ, ਕਿਉਂਕਿ ਅਦਾਲਤ ਨੂੰ ਪਤਾ ਹੁੰਦਾ, ਕੋਰਟਾਂ ਨੂੰ ਪਤਾ ਹੁੰਦਾ ਕਿ ਪੁਲਿਸ ਕੀ ਕੀ ਸਟੋਰੀਆਂ ਘੜਦੀ ਆ, ਕੀ ਸਟੋਰੀਆਂ ਬਣਾਉਂਦੀ ਆ, ਇਹ ਸਾਰਾ ਅਦਾਲਤਾਂ ਨੂੰ ਪਤਾ ਹੈਗਾ। ਹੁਣ ਇਹ ਦੱਸਿਆ ਜਾ ਰਿਹਾ ਕਿ ਲੇਡੀ ਕਾਂਸਟੇਬਲ ਜਿਹੜੀ ਅਮਨਦੀਪ ਕੌਰ ਆ, ਉਹ ਕਹਿੰਦੇ ਬਰੀ ਹੋ ਚੁੱਕੀ ਆ ਜਾਂ ਬਰੀ ਹੋ ਜੂਗੀ। ਇਹ ਦੋ ਸਵਾਲ ਨੇ, ਬਰੀ ਹੋ ਚੁੱਕੀ ਹੈ ਜਾਂ ਬਰੀ ਹੋ ਜੂਗੀ। ਤੀਸਰਾ ਸਵਾਲ ਜਿਹੜਾ ਕਿ ਉਹ DSP ਆ, ਉਹ ਕਿਹਦੇ ਆਧਾਰ ਤੇ ਜਿਹੜਾ ਉਹਨੂੰ ਮੁਅੱਤਲ ਕੀਤਾ, ਕਿਹੜੇ ਉਹਨੇ ਨਸ਼ੇ ਵਾਲੇ ਸੌਦਾਗਰ ਛੱਡ ਦਿੱਤੇ ਫੜ ਕੇ, ਕਿਉਂ ਉਹਦੇ ਤੇ ਕਾਰਵਾਈ ਕੀਤੀ ਹੈ? ਇਹ ਲੋਕ ਕਹਿ ਰਹੇ ਨੇ ਕਿ ਜਿਹੜੀਆਂ ਜਿਮਨੀ ਚੋਣ ਲੁਧਿਆਣੇ ਵਾਲੀ ਸੀ, ਉਹਨੂੰ ਜਿੱਤਣ ਦੇ ਕਰਕੇ ਜਿਹੜਾ ਇੱਕ ਬਲੀ ਦਿੱਤੀ ਗਈ ਆ DSP ਦੀ, ਇਹ ਵੀ ਇੱਕ ਵੱਡਾ ਸਵਾਲ ਬਣਿਆ ਹੋਇਆ ਗਾ। ਤੇ ਤੁਸੀਂ ਇਸ ਵੀਡੀਓ ਨੂੰ ਕਿਵੇਂ ਦੇਖਦੇ ਹੋ? ਅਗਲੀ ਵੀਡੀਓ ਦੇ ਵਿੱਚ ਦੂਜੇ ਭਾਗ ਦੇ ਵਿੱਚ ਤੁਹਾਨੂੰ ਇੱਕ ਹੋਰ ਨਵਾਂ ਨੁਕਤਾ ਤੇ ਇੱਕ ਨਵੀਂ ਗੱਲ ਲੈ ਕੇ ਆਵਾਂਗੇ, ਉਹ ਵੀ ਜਿਹੜੀ ਲੇਡੀ ਕਾਂਸਟੇਬਲ ਅਮਨਦੀਪ ਕੌਰ ਦੇ ਨਾਲ ਹੀ ਜੁੜੀ ਆ, ਕਿਉਂਕਿ ਅਮਨਦੀਪ ਕੌਰ ਆ ਜਿਹੜੀ ਕਿ ਇਹ ਦੱਸਿਆ ਜਾ ਰਿਹਾ ਕਿ ਜੇਕਰ ਉਹਦੇ ਕੋਲੇ ਕਿੰਨੇ ਕਿੰਨੇ ਸੰਬੰਧ ਨਿਕਲੇ ਆ ਮੂਸੇਵਾਲੇ ਦੇ ਨਾਲ, ਅਣਗਹਿਲੀ 'ਚ ਉਹ ਬਲਵਿੰਦਰ ਸੋਨੂ ਤੇ ਉਸ ਜਿਹੜੀ ਇੱਕ ਲੇਡੀ ਆ, ਉਹ ਕਹਿ ਰਹੀ ਆ ਕਿ 2 ਗ੍ਰਾਮ 2 ਕਿਲੋ ਚਿੱਟਾ ਵੇਚਦੀ ਸੀ। ਜਦੋਂ 2021-22 ਦੇ ਵਿੱਚ ਉਹ ਕਹਿੰਦੇ ਚਿੱਟਾ ਵੇਚਣ ਲੱਗੀ ਆ, ਹੁਣ 4-5 ਸਾਲਾਂ ਦੇ ਵਿੱਚ ਉਹਨੇ ਕਿੱਥੋਂ ਕਮਾਈ ਕੀਤੀ ਆ, ਕਿੱਧਰੋਂ ਰੁਪਈਆ ਗਿਆ ਤੇ ਉਹਦੀਆਂ ਕਿੱਡੀਆਂ ਥਾਰ ਗੱਡੀਆਂ ਨੇ, ਕਿੱਥੇ ਗਈਆਂ ਨੇ, ਜਿਹੜਾ ਕਿ ਸਾਰੇ ਪ੍ਰਸ਼ਨ ਚਿੰਨ੍ਹ ਇਹ ਸਰਕਾਰ ਦੇ ਘੇਰੇ ਦੇ ਵਿੱਚ ਖੜ੍ਹੇ ਆ। ਪ੍ਰਸ਼ਾਸਨ ਇਹਦੇ ਵਿੱਚ ਕੰਨੀ ਕਤਰਾ ਰਿਹਾ ਗਾ, ਜਿਹੜਾ ਕਿ ਪ੍ਰਸ਼ਾਸਨ ਖੁੱਲ੍ਹ ਕੇ ਨਹੀਂ ਬੋਲ ਰਿਹਾ।
ਕਿ ਉਹਨਾਂ ਨੂੰ ਪਤਾ ਹੈਗਾ ਕਿ ਬਰੀ ਨੇ ਹੋ ਜਾਣਾਗਾ ਤੇ ਫਿਰ ਸਾਡੀਆਂ ਪੋਲਾਂ ਖੋਲੂਗੀ, ਜਾਂ ਫਿਰ ਜਿਹੜੇ ਵੱਡੇ ਅਫਸਰ ਉਹਨਾਂ ਦੇ ਰਾਹੀਂ ਜਿਹੜਾ ਉਹਨਾਂ ਦੇ ਤਬਾਦਲੇ ਕੀਤੇ ਜਾਣਗੇ, ਜਾਂ ਫਿਰ ਉਹਨਾਂ ਤੇ ਵੀ ਜਿਹੜੀ ਗਾਜ ਡਿੱਗ ਸਕਦੀ ਆ। ਇਹ ਵੱਡੇ ਸਵਾਲ ਨੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਇੱਕ ਬੇਨਤੀ ਜ਼ਰੂਰ ਆ ਕਿ ਜਿਹੜੇ ਨਵੇਂ ਸਾਡੇ ਸਰੋਤੇ ਆਉਂਦੇ ਆ ਚੈਨਲ ਤੇ, ਉਹਨਾਂ ਨੂੰ ਗੁਜ਼ਾਰਿਸ਼ ਆ ਕਿ ਜਿਹੜਾ ਇਹ ਚੈਨਲ, ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਜਿਹੜਾ ਹਰ ਵੀਡੀਓ ਤੁਹਾਡੇ ਤੱਕ ਜਿਹੜੀ ਨਵੀਂ ਆਉਂਦੀ ਰਹੇ। ਤੇ ਅਗਲੀ ਵੀਡੀਓ ਭਾਗ ਦੂਜਾ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।